ਕਿਵੇਂ ਬਾਈ, ਬਾਹਲੀ ਸਿਰ ਜਾ ਸਿੱਟੀ ਬੈਠਾ ਥੱਲੇ?
ਹੋਰ ਬਾਈ ਕੀ ਕਰੀਏ ਯਾਰ, ਸੋਚੀਂ ਪੈ ਰਿਆਂਗੇ।
ਕੀ ਗੱਲ ਹੋ ਗਈ?
ਗੱਲ ਬਾਈ ਬੀ ਲਾ ਲਿਆ ਸੀ ਕਿਸੇ ਦੇ ਮਗਰ ਲੱਗ ਕੇ ਯਾਰ ਜੀਰੀ ਦਾ। ਤੇ ਹੁਣ ਹਿਸਾਬ ਚ ਆ ਰਿਹਾ ਨਹੀਂ ਕੰਮ, ਸਪਰੇਅ ਕਰਨੀ ਹੈਗੀ ਬਾਈ।
ਅੱਛਾ।
ਤੇ ਢੋਲੇ ਵਾਲਿਆਂ ਨੂੰ ਪੁੱਛਿਆ ਸੀ ਪਹਿਲਾਂ, ਢੋਲੇ ਵਾਲੇ ਪਹਿਲਾਂ ਤਾਂ ਕਹਿੰਦੇ ਵੱਧ ਰੁਪਈਏ ਲਵਾਂਗੇ। ਢੋਲੇ ਵਾਲੇ ਕਹਿੰਦੇ ਵੀ ਸੌ ਸੱਤਰ ਕੁ ਰੁਪਏ ਢੋਲਾ ਚੱਲਦਾਗਾ।
ਅੱਛਾ।
ਮੈਂ ਕਿਹਾ ਚੱਲ ਸੌ ਰੁਪਈਆ ਲੈ ਲਿਓ ਬਾਈ।
ਹਾਂ।
ਤੇ ਉਹ ਕਹਿੰਦੇ ਚੱਲ ਕਰ ਦਾਂਗੇ ਸਪਰੇਅ। ਤੇ ਹੁਣ ਉਹ ਆਏ ਤੀ ਬਾਈ।
ਅੱਛਾ।
ਤੇ ਉਹ ਵੀ ਮੁੜ ਗਏ, ਹੱਥ ਖੜੇ ਕਰ ਗਏ ਯਾਰ।
ਨਾ ਇਹ ਜਿਹਾ ਕਿਹੋ ਜਿਹਾ ਬੀ ਲਾ ਰੱਖਿਆ ਵੀ ਜਿਹੜਾ ਵੀ ਦੇਖ ਕੇ ਸਪਰੇਅ ਵਾਲੀ ਜਵਾਬ ਦੇ ਗਏ? ਤਾਂ ਕੱਢ ਦਿੰਦੇ ਨੇ ਚਾਲੀ ਚਾਲੀ ਢੋਲੇ, ਪੰਜਾਹ ਪੰਜਾਹ ਢੋਲੇ ਯਾਰ।
ਸਹੀ ਆ ਤੁਹਾਡੀ ਗੱਲ ਬਾਈ, ਅੱਗੇ ਤਾਂ ਕਦੇ ਇਹੋ ਜਿਹਾ ਕੁਝ ਹੋਇਆ ਨਹੀਂ। ਅੱਗੇ ਵੀ ਲਾਉਣੇ ਆ ਨਾ, ਅੱਗੇ ਪੀ ਆਰ ਇੱਕ ਸੌ ਛੱਬੀ ਲਾਉਣੇ ਆ ਗਿਆ, ਆਪ ਵੀ ਕਰ ਦਿੰਦੇ ਆ ਸਪਰੇਅ, ਅੱਗੇ ਕਦੇ ਕਿਰਾਏ ਤੇ ਵੀ ਨਹੀਂ ਕਰਾਈ। ਐ- ਇਸ ਵਾਰ ਤਾਂ ਬਾਈ ਕਿਰਾਏ ਵਾਲੇ ਵੀ ਹੱਥ ਖੜੇ ਕਰ ਗਏ।
ਕਿਹੜਾ ਬੀ ਹੈ, ਕਿੱਥੇ ਆਹ ਕਿਤੇ ਆਹੀ ਤਾਂ ਨਹੀਂ ਕਿਤੇ?
ਆਹ ਹਾਂ, ਆਹੀ ਬੀ ਆ ਬਾਈ, ਸਤਾਰਾਂ ਅਠਾਰਾਂ ਬੀ ਆ। ਯੂਰੀਆ ਵੀ ਬਹੁਤ ਘੱਟ ਪਾਇਆ ਸੀ, ਕਹਿੰਦੇ ਇਹ ਕੱਦ ਕਰਦੀ। ਆਪਾਂ ਢਾਈ ਤਿੰਨ ਕੁ ਬੋਰੀਆਂ ਪਾਈਆਂ ਸੀਗੀਆਂ ਕਿੱਲੇ ਦੀਆਂ, ਬੋਰੀ ਬੋਰੀ ਥੱਲੇ ਬੀਜੀ ਸੀ ਤੇ ਦੋ ਦੋ ਉੱਪਰ ਪਾਈਆਂ ਨੇ। ਬਾਕੀ ਬਾਈ ਤੁਸੀਂ ਦੇਖ ਸਕਦੇ ਹੋ। ਤੇ ਢੋਲੇ ਵਾਲੇ ਕਹਿੰਦੇ ਇਹ ਤਾਂ ਸਾਈ ਨਹੀਂ ਆਉਂਦਾ ਬਾਈ, ਉਹ ਵੀ ਹੱਥ ਖੜੇ ਕਰ ਗਏ।
ਅੱਛਾ, ਸਪਰੇਅ ਕਰਨ ਲੱਗ ਗਏ ਸੀ ਆ ਕੇ ਉਹ?
ਹਾਂ ਹਾਂ, ਲੱਗ ਗਏ ਸੀ ਬਾਈ, ਉਹ ਵੀ ਭੱਜ ਗਏ। ਤੇ
ਨਾ ਮਾੜਾ ਤੂੰ ਕੱਦ ਦਿਖਾ ਤਾਂ ਸਹੀ, ਕਿੱਡਾ ਕੁ ਕੱਦ ਯਾਰ, ਐਡਾ ਤਾਂ ਲੱਗਦਾ ਤਾਂ ਹੈ ਨਹੀਂ।
ਕੱਦ ਬਾਈ ਤੁਸੀਂ ਆਪ ਦੇਖ ਲਓ ਹੁਣ। ਆ ਮੈਂ ਜੀਰੀ 'ਚ ਖੜਾ ਬਾਈ, ਮੇਰਾ ਛੇ ਫੁੱਟ ਕੱਦ ਆ, ਹੁਣ ਇੱਥੇ ਗੰਨ ਰੱਖਣੀ ਪਊਗੀ। ਉਧਰ ਏਦੂ ਵੀ ਵੱਡੀ ਆ ਗਈ ਜੀਰੀ ਤੇ ਕੋਈ ਹਿਸਾਬ 'ਚ ਹੀ ਨਹੀਂ ਆ ਰਿਹਾ ਕੰਮ ਬਾਈ ਜੀਰੀ ਦੀ ਮੱਧ।
ਗੱਲ ਸਹੀ ਹੈ ਯਾਰ, ਬ- ਬਾਕੀ ਬਾਹਲੀ ਹਾਈਟ ਹੈ ਇਹਦੀ ਤਾਂ।
ਛੇ ਫੁੱਟ ਕੱਦ ਆ ਬਾਈ ਜੀਰੀ ਦਾ, ਤੇ ਵਿੱਚ ਜਦੋਂ ਤੁਰਦੇ ਆ ਫਿਰ ਮੱਧ ਬਾਹਲੀ ਹੁੰਦੀ ਆ, ਨੁਕਸਾਨ ਹੁੰਦਾ ਬਾਈ, ਉਹ ਝੱਲਿਆ ਨਹੀਂ ਜਾਂਦਾ ਹਨਾ ਜਦੋਂ ਬੂਝੇ ਟੁੱਟਦੇ ਨੇ।
ਜੇ ਸਤਾਰਾਂ ਅਠਾਰਾਂ ਵੀ ਹੈ ਇਹ?
ਸਤਾਰਾਂ ਅਠਾਰਾਂ ਵੀਹ ਆ ਬਾਈ, ਕਿਸੇ ਦੇ ਕਹਿਣ ਤੇ ਲਾ ਲਿਆ, ਕਹਿੰਦੇ ਵਧੀਆ ਕੇਰ ਦਿੰਦਾ। ਬਾਕੀ ਬਾਈ ਕਿੰਨਾ ਗੇਤਾ ਲੱਗਿਆ ਹੋਇਆ ਨਾ, ਹਜੇ ਹੁਣ ਨਿਸਰਨ ਲੱਗਿਆ, ਕੇਰ ਦੇਊ ਪਤਾ ਨਹੀਂ ਨਾ, ਇਹਨੇ ਪਹਿਲਾਂ ਹੀ ਸੋਚੀ ਪਾ ਰੱਖਿਆਂਗੇ।
ਇਹ ਤਾਂ ਬਾਕੀ ਯਾਰ, ਇਹ ਤਾਂ ਫਿਰ ਔਖਾ ਹੈਗਾ ਹੁਣ ਫਿਰ ਸਪਰੇਅ ਦਾ।
ਉਹ ਆਪ ਦੇਖ ਲੈ ਬਾਈ, ਜਦੋਂ ਇੱਥੇ ਗੰਨ ਰੱਖ ਕੇ ਬੰਦਾ ਚੱਲ ਇੱਕ ਦੋ ਢੋਲੇ ਹੁਣ ਕੱਢ ਦੇ, ਇਹ ਮੱਕੀ ਵਾਲੀ ਕੰਮ ਹੋ ਰਿਹਾ। ਮੱਕੀ ਤੇ ਵੀ ਹਜੇ ਸੌਖੀ ਸਪਰੇਅ ਹੋ ਜਾਂਦੀ ਆ, ਬੈਡਾਂ ਤੇ ਤੁਰਿਆ ਜਾਂਦਾ, ਇਹ ਤਾਂ ਤੁਰਨ ਦਾ ਹਿਸਾਬ ਵੀ ਨਹੀਂ ਆਉਂਦਾ ਕੋਈ।
ਫਿਰ ਹੁਣ ਇਹਦਾ ਕੀ ਹੱਲ ਕਰੇਗਾ ਸਪਰੇਅ ਦਾ?
ਉਹੀ ਤਾਂ ਬਈ ਸੋਚੀ ਪੈ ਰਿਆਂਗੇ ਵੀ ਕਰੀਏ ਕੀ।
ਕਾ ਢੋਲਾ ਆ ਚੱਕੀ ਫਿਰਦਾ, ਤੇਰਾ ਸਰੀਰ ਮਾੜਾ ਕਿਸੇ ਪਾਸੋਂ ਯਾਰ, ਮੈਂ ਕਹਿੰਦਾ ਆਪ ਕਰ ਲੈ ਤੂੰ।
ਮਾੜਾ ਨਹੀਂ ਬਈ, ਆਇਆ ਤਾਂ ਸਪਰੇਅ ਕਰਨੀ ਤੀ। ਇਹ ਬਈ ਚਾਰ ਕਿੱਲੇ ਨੇ, ਹੁਣ ਆਪ ਹਿਸਾਬ ਲਾ ਲਾ ਮੈਂ ਕੱਲਾ ਚਾਰ ਕਿੱਲਿਆਂ ਤੇ ਕਿੰਨੇ ਕੁ ਢੋਲੇ ਕੱਢ ਦੂੰਗਾ। ਇਹ ਕੱਦ ਬਾਹਲਾ ਸਾਹ ਨਹੀਂ ਆਉਂਦਾ ਇਹ ਚ, ਇੱਕ ਗੰਨ ਉੱਪਰ ਰੱਖਣੀ ਪੈਂਦੀ ਆ, ਬਾਂਹ ਦੁਖਣ ਲੱਗ ਜਾਂਦੀ ਆ।
ਇਹ ਤਾਂ ਫਿਰ ਹੁਣ ਮਿੱਤਰਾ ਤੈਨੂੰ ਮਰਦੇ ਨੂੰ ਅੱਕ ਚੱਬਣਾ ਹੀ ਪਊਗਾ। ਪਹਿਲਾਂ ਫਿਰ ਆਪਾਂ ਲਾਉਣ ਵੇਲੇ ਦੇਖਿਆ ਕਰੋ ਵੀ ਆਪਾਂ ਆਲੇ ਦੁਆਲੇ ਪੜਤਾਲ ਕਰਕੇ ਵੀ ਇਹ ਬੀ ਕਿੱਦਾਂ ਦਾ ਹੁੰਦਾ, ਕਿੰਨਾ ਇਹਦਾ ਨਿਕਾਲ ਹੈ।
ਉਦੋਂ ਬਈ ਐ ਨਹੀਂ ਪਤਾ ਸੀ ਨਾ ਵੀ ਐਡਾ ਕੱਦ ਕਰੂ। ਚੱਲ ਐ ਤੀ ਵੀ ਚਾਰ ਦੂਜੀਆਂ ਜੀਰੀਆਂ ਤਿੰਨ ਕੁ ਢਾਈ ਤਿੰਨ ਫੁੱਟ ਦੀਆਂ ਹੁੰਦੀਆਂ, ਵੀ ਚੱਲ ਚਾਰ ਕਰ ਜੂ, ਸਵਾ ਚਾਰ ਫੁੱਟ ਕੱਦ ਕਰ ਜੂ, ਵੀ ਚੱਲ ਕਰ ਲਾਂਗੇ ਸਪਰੇਅ ਹਨਾ। ਐ ਨਹੀਂ ਪਤਾ ਸੀ ਨਾ ਬਾਈ ਵੀ ਛੇ ਫੁੱਟ ਤੇ ਵਗ ਜੂਗੀ।
ਹੂੰ, ਇਹਦਾ ਜ਼ਿਆਦੇ।
ਬਾਕੀ ਨਿਸਰਨ ਹਜੇ ਹੁਣ ਤੂੰ ਆਪ ਹਿਸਾਬ ਲਾ ਲਾ ਬਈ, ਉਹ ਨਾਲ ਨੂੰ ਪੀ ਆਰ ਇੱਕ ਸੌ ਛੱਬੀ ਲੱਗੀ ਹੋਈ ਆ, ਉਦੋਂ ਕਿੰਨਾ ਲੇਟ ਲੱਗੀ ਹੋਈ ਹੈਗੀ ਮੱਕੀ ਤੋਂ ਬਾਅਦ ਉਹ ਵੀ ਨਿਸਰਨ ਲੱਗ ਗਈ, ਇਹ ਹੁਣ ਲੱਗੀ ਆ ਹਜੇ। ਕੇਰ ਦਾ ਤਾਂ ਪਤਾ ਨਹੀਂ, ਰੇਟ ਦਾ ਨਹੀਂ ਪਤਾ ਹਜੇ ਕਿੰਨਾ ਆਊ ਕਿੰਨਾ ਨਾ।
ਬ ਗੱਲ ਪੱਕੀ ਆ, ਦੂਜੀ ਚੀਜ਼ ਦੇ ਮੁਕਾਬਲੇ ਦਾ ਕੱਦ ਹੀ ਬਾਹਲਾ ਹੈਗਾ ਯਾਰ।
ਆਹ ਦੇਖ ਲੈ ਬਾਈ, ਪੀ ਆਰ ਇੱਕ ਸੌ ਛੱਬੀ ਉਦੋਂ ਕਿੰਨਾ ਲੇਟ ਲਾਈ ਆ, ਇਹ ਇਕੱਤੀ ਤਰੀਕ ਦੀ ਲੱਗੀ ਹੋਈ ਆ, ਉਦੋਂ ਨਾਲ ਨੂੰ ਨਿਸਰਨ ਲੱਗ ਗਈ ਤੇ ਉਦੋਂ ਉਹਦੇ ਮੁਕਾਬਲੇ ਦਾ ਕੱਦ ਦੇਖ ਲੈ ਬਾਈ।
ਚੱਬ ਲੈ ਅੱਕ ਹੁਣ।
ਹੁਣ ਤਾਂ ਅੱਕ ਚੱਬ ਲੈ ਮੱਲਾ, ਸਪਰੇਅ ਕਰਨੀ ਪਊ ਤੈਨੂੰ ਆਪ।
ਕਰਨੀ ਪਊ ਬਾਈ ਉਹੀ। ਹਾਂ ਚੋ
ਝੋਲੇ ਭਰ ਦੂਗੀ ਜਿੱਦੇ ਵੇਚਣ ਗਿਆ।
ਉਹਦਾ ਬਾਈ ਝੋਲੇ ਦਾ ਪਤਾ ਨਹੀਂ।
ਰੇਟ ਕਹਿੰਦੇ ਐਤਕੀ ਇਹਦਾ ਬਹੁਤ ਹੈਗਾ।
ਰੇਟ ਕਹਿ ਰਹੇ ਆ ਬਾਈ, ਬਾਕੀ ਵੇਚਣ ਵੇਲੇ ਪਤਾ ਲੱਗੂ ਹਨਾ, ਦੇਖਦੇ ਆ ਬਾਕੀ ਕੀ ਬਣਦਾਗਾ।
ਹੁਣ ਤਾਂ ਆਪ ਕਰ ਲੈ ਤੂੰ, ਸਰੀਰ ਤੇਰਾ ਤਕੜਾ ਹੈਗਾ, ਕਿਸੇ ਪਾਸਿਓਂ ਲਿੱਸਾ ਨਹੀਂ ਹੈਗਾ, ਤੂੰ ਵਧੀਆ ਰਹੇਗਾ।
ਕਰਨੀ ਪਊ ਗੱਲ ਤਾਂ ਐ ਆ ਬਾਈ, ਜੇ ਕਿੱਲਾ ਦੋ ਕਿੱਲੇ ਹੁਣ ਚੱਲ ਬੰਦਾ ਔਖਾ ਸੌਖਾ ਕਰ ਲੇ, ਹੁਣ ਕੱਲੇ ਨੂੰ ਨਾਲ ਕੋਈ ਬੀੜੀ ਵਾਲਾ ਵੀ ਨਹੀਂ ਆਉਂਦਾ ਏਡੀ ਜੀਰੀ ਦੇਖ ਕੇ ਤਾਂ।
ਸਹੀ ਗੱਲ ਆ।
ਹੋਰ ਬਾਈ, ਬਾਕੀ ਬਾਈ ਜੇ ਕਿਸੇ ਨੂੰ ਕੁਝ ਪਤਾ ਹਨਾ, ਵੀਡੀਓ ਦੇਖਦੇ ਹੋ ਕੋਈ ਬਾਈ ਦੱਸਿਓ ਇਹਦਾ ਕੋਈ ਹੱਲ। ਹੁਣ ਤਾਂ ਬਾਈ ਡਰੋਨ ਨਾਲ ਸਪਰੇਅ ਕਰਾਉਣ ਵਾਲਾ ਕੰਮ ਹੋ ਰਿਹਾ ਹਨਾ।
ਹੋਰ ਸਹੀ ਗੱਲ ਆ।
ਡਰੋਨ ਆਪਣੇ ਉਰੇ ਲਵੇ ਤਵੇ ਹੈ ਨਹੀਂ ਕਿਸੇ ਲਵੇ, ਨਹੀਂ ਉਹ ਤੋਂ ਵੀ ਕਰਾ ਦਈਏ, ਚਾਹੇ ਖਰਚੀ ਹੋਊ, ਹੋਰ ਤਾਂ ਕੀ ਆ, ਜੀਰੀ ਤਾਂ ਸਮਝੂਗੀ।